हां जी मित्रों प्यारेओ प्यार भरे सत श्री अकाल नमस्कार ਤੇ ਅਸਲਾਮ ਅਲੈਕੁਮ ਸਾਰੇ ਯਾਰਾਂ ਦੋਸਤਾਂ ਭੈਣਾ ਭਾਈਆਂ ਨੂੰ ਗੱਲ ਕਰੀਏ ਤੇ ਕੀ ਕਰੀਏ ਪਤਾ ਨਹੀਂ ਕੀ ਹਨੇਰੀ ਝੁੱਲੀ ਪਈ ਐ ਇਸ ਵੇਲੇ ਇਨਸਾਨੀਅਤ ਉੱਪਰ ਪਤਾ ਨਹੀਂ ਰੱਬ ਕਿਹੜੀ ਗੱਲੋਂ ਗੁੱਸਿਆ ਹੈ ਕਿਹੜੀ ਗੱਲੋਂ ਨਰਾਜ਼ ਆ ਜਾਂ ਕੀ ਉਸ ਰੱਬ ਨੂੰ ਪੂਰੀ ਦੁਨੀਆ ਤੇ ਗਿਲੇ ਸ਼ਿਕਵੇ ਨੇ ਰੋਜ਼ਾਨਾ ਹੀ ਕੁਰਸੀਕ ਸਮੇਤ ਰੋਜ਼ਾਨਾ ਹੀ ਸ਼ਾਮ ਨੂੰ ਥੋੜਾ ਜਿਹਾ ਅਰਦਾਸ ਕਰਕੇ ਸੌਣਿਆ ਸੱਚੇ ਪਾਤਸ਼ਾਹ ਕੱਲ ਦੀ ਸੁਬਾ ਸੋਣੀ ਚੜਾਈ ਕਿਉਂਕਿ ਇੱਕ ਅਸੀ ਅਫਸੋਸ ਕਰਕੇ ਸੌਣਿਆ ਤੇ ਦੂਜੇ ਅਫਸੋਸ ਦੀ ਸਵੇਰੇ ਉੱਠਦੇ ਖਬਰ ਮਿਲ ਜਾਂਦੀ ਆ ਔਰ ਖਬਰ ਵੀ ਇਹ ਹੋ ਜਾਈ ਕਿ ਯਕੀਨ ਕਰਨਾ ਮੁਸ਼ਕਿਲ ਹੋ ਜਾਂਦਾ ਖਾਨ ਸਾਹਿਬ ਮੇਰੇ ਬਹੁਤ ਪਿਆਰੇ ਮਿੱਤਰ ਨੇ ਸਾਡੀ ਸੰਗੀਤਕ ਸਾਂਝ ਵੀ ਹੈ ਉਸ ਗੜੇ ਦੇ ਸੁਰੀਲੇ ਨੇ ਮੈਂ ਕੰਨਾਂ ਦਾ ਸੁਰੀਲਾ ਇਹ ਸਾਡੀ ਬੜੀ ਪਿਆਰੀ ਸਾਂਝ ਹੈ ਮਿਲਣ ਦਾ ਵੀ ਮੌਕਾ 2-3 ਵਾਰੀ ਮਿਲਿਆ ਤੇ ਸਾਰੇ ਅਸੀਂ ਜਾਣਦੇ ਆ ਕਿ ਥੋੜੇ ਦਿਨ ਪਹਿਲੇ ਆ ਜੁਹਾਂ ਦੇ ਮਾਤਾ ਦਾ ਇੰਤਕਾਲ ਹੋ ਗਿਆ ਸੀ ਅਜੇ ਮਹਿਜ਼ 12 13 14 ਦਿਨ ਨਹੀਂ ਹੋਏ ਸਨ ਤੇ ਅੱਜ ਸਵੇਰੇ ਐਸੀ ਖਬਰ ਮਿਲ ਗਈ ਕਿ ਉਹਨਾਂ ਦੇ ਪਿਤਾ ਜੀ ਵੀ ਚਲ ਵਸੇ ਨੇ ਮੈਂ ਜਦੋਂ ਖਬਰ ਦੇਖੀ ਸੁਣੀ ਤੇ ਬਸ ਰੱਬ ਨਾਲ ਸ਼ਿਕਵਾ ਕੀਤਾ ਸਭ ਤੋਂ ਪਹਿਲਾਂ ਕਿ ਰੱਬਾ ਇੰਨੀਆਂ ਬੇਇਨਸਾਫੀਆਂ ਵੀ ਤੂੰ ਕਰ ਸਕਦਾ ਕਿਸੇ ਨਾਲ ਇੰਨਾ ਤੱਕਾ ਵੀ ਤੂੰ ਕਰ ਸਕਦਾ ਕਿਸੇ ਨਾਲ ਤੋਬਾ ਮਤਲਬ ਜਿਹੜਾ ਬੰਦਾ ਆਪਣੀ ਮਰੀ ਹੋਈ ਮਾਂ ਵਾਸਤੇ ਹੰਝੂ ਆਪਣੇ ਸੁਕਾ ਨਹੀਂ ਸਕਿਆ ਹਾਲਾਂਕਿ ਇਹ ਹੰਝੂ ਸਾਰੀ ਉਮਰ ਨਹੀਂ ਸੁੱਕਦੇ ਪਰ ਫਿਰ ਵੀ ਦੁਨੀਆਦਾਰੀ ਹੈ ਥੋੜਾ ਬਹੁਤਾ ਹੌਲੀ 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 ਸਾਨੂੰ ਦੁਨੀਆ ਦੇ ਵਿੱਚ ਆਉਣਾ ਪੈਂਦਾ ਪਰ ਇੰਨੀ ਜਲਦੀ ਤੋਂ ਇੱਕ ਹੋਰ ਵੱਡਾ ਸਦਮਾ ਔਰ ਉਹ ਵੀ ਉਸ ਪੁੱਤਰ ਨੂੰ ਜਿਹੜਾ ਪੁੱਤਰ ਇੰਨਾ ਬਿਜੀ ਹੋਣ ਦੇ ਬਾਵਜੂਦ ਵੀ ਆਪਣੇ ਮਾਪੇ ਨੂੰ ਬਹੁਤ ਸਮਾਂ ਦਿੰਦਾ ਸੀ ਮਾਪੇ ਨਾਲ ਬਹੁਤ ਪਿਆਰ ਕਰਦਾ ਸੀ ਤੁਹਾਨੂੰ ਮੈਂ ਨਾਲੋ ਨਾਲ ਆ ਦੇਖਿਓ ਪਿਆਰ ਉਸ ਬੰਦੇ ਦਾ ਆਪਣੇ ਮਾਪਿਓਂ ਪ੍ਰਤੀ ਔਰ ਦੂਸਰੇ ਪਾਸੇ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਦੇ ਅੱਬਾ ਜੀ ਉਹ ਵੀ ਥੋੜੇ ਦਿਨ ਪਹਿਲਾਂ ਆਪਣੇ ਸ਼ਰੀਕੇ ਹਯਾਤ ਨੂੰ ਦਫਨਾ ਕੇ ਆਏ ਨੇ ਸਪੁਰਦਿ ਖਾਕ ਕਰਕੇ ਆਏ ਨੇ ਤੇ 12 13 14 ਦਿਨਾਂ ਬਾਅਦ ਯਾਪਨਾ ਕੋਲ ਜਾਣ ਦੀ ਤਿਆਰੀ ਕਰ ਲਈ। ਔਰ ਪਿਆਰ ਵੀ ਇੰਨਾ ਤਿੰਨਾ ਚੌਂਾ ਜੀਆਂ ਦਾ ਹੀ ਖਾਸਾ ਦੋ ਭਾਈ ਨੇ ਸ਼ਾਇਦ ਮੈਸੇ ਦੂਸਰੇ ਭਾਈ ਨੂੰ ਮਿਲਿਆ ਨਹੀਂ ਕਦੇ ਪਰ ਮੈਨੂੰ ਪਤਾ ਲੱਗਾ ਸੀਗਾ ਅੱਜ ਵੀਡੀਓ ਵਿੱਚ ਵੀ ਦੇਖੇ ਨੇ ਦੋ ਭਾਈ ਨੇ। ਔਰ ਇੰਨਾ ਪਿਆਰ ਇਹਨਾਂ ਦੋ ਆਪਸ ਵਿੱਚ ਪੂਰੇ ਪਰਿਵਾਰ ਦਾ ਤੁਸੀਂ ਨਾਲੋਂ ਨਾਲ ਦੇਖ ਰਹੇ ਹੋ ਕਿਵੇਂ ਆਪਣੇ ਪਤਨੀ ਦੀਆਂ ਗੁੱਤਾ ਕਰ ਰਹੇ ਨੇ ਵਾਲਾ ਨੂੰ ਸਿੱਧਿਆ ਕਰ ਰਹੇ ਨੇ ਖਾਨ ਸਾਹਿਬ ਆਪਣੀ ਮਾਤਾ ਦੇ ਨੋਂ ਕੱਟ ਰਿਆ ਨਾਲ ਪਏ ਨੇ ਤਿੰਨ ਹੀ ਇੱਕ ਬੈੜ ਤੇ ਕਿੰਨਾ ਪਿਆਰ ਤੋਬਾ ਰੱਬਾ ਇਹ ਸਾਰਾ ਕੁਝ ਵੇਖ ਕੇ ਵੀ ਤੈਨੂੰ ਤਰਸ ਨਾ ਆਇਆ ਕੀ ਸ਼ਿਕਵਾ ਵੀ ਤੇਰੇ ਨਾਲ ਕੀ ਕੀਤਾ ਜਾਵੇ ਮਾਲਕਾ ਸਾਰਾ ਕੁਝ ਕਰਕਰ ਕੀ ਤੂੰ ਕਹਿ ਦਿਨਾ ਮੇਰੇ ਬਾਣਾ ਵਿੱਚ ਰਵੋ ਮੇਰਾ ਬਾਣਾ ਮੰਨੋ ਤੇ ਸਾਡੇ ਕੋਲ ਜਿਹੜੇ ਅਸੀਂ ਇਨਸਾਨ ਆ ਨਿਮਾਣੇ ਜੇ ਇਨਸਾਨ ਤੁਹਾਡੇ ਸਾਹਮਣੇ ਰੱਬ ਦੇ ਸਾਹਮਣੇ ਅਸੀਂ ਕੀ ਸਾਡਾ ਕੀ ਜ਼ੋਰ ਆ ਤੂੰ ਕਹਿ ਦਿਨਾ ਮੇਰੇ ਬਾਣੇ ਵਿੱਚ ਰਹਿਓ ਤੇ ਸਾਨੂੰ ਰਹਿਣਾ ਵੀ ਪੈਂਦਾ ਹੋਰ ਕੋਈ ਚਾਰਾ ਹੀ ਨਹੀਂ ਆ ਖਾਨ ਸਾਹਿਬ ਦਾ ਅੱਜ ਰੋਣਾ ਅਜੇ ਤਾਂ ਮਾਦਨੇ ਵਜੇ ਰੁਹੀ ਜਾ ਰਿਹਾ ਸੀ ਰੋਜ਼ਾਨਾ ਕੁਛ ਨਾ ਕੁਛ ਐਸਾ ਸਾਹਮਣੇ ਆਈ ਜਾ ਰਿਹਾ ਸੀਗਾ ਤੇ ਅੱਜ ਦੀਆਂ ਵੀਡੀਓ ਦੇਖ ਕੇ ਮੈਂ ਸੋਚਿਆ ਕਿ ਯਾਰ ਗੱਲ ਕੀਤੀ ਜਾਵੇ ਯਕੀਨ ਮੰਨਿਓ ਮੈਂ ਬਹੁਤ ਹੌਸਲੇ ਨਾਲ ਆ ਵੀਡੀਓ ਬਣਾਉਣੀ ਸ਼ੁਰੂ ਕੀਤੀ ਕੱਲ ਫੋਟੋ ਪਾ ਕੇ ਪੋਸਟ ਪਾਇਆ ਸੀਗਾ ਤੇ ਮੈਂ ਕਿਹਾ ਕੀ ਬੋਲਾਂ ਯਾਰ ਕੀ ਬੋਲਿਆ ਜਾਵੇ ਲਫ਼ਜ਼ ਮੁੱਕ ਜਾਂਦੇ ਨੇ ਹਾਲਾਂਕਿ ਤੁਹਾਨੂੰ ਪਤਾ ਮੈਂ 2.5 3-3 ਘੰਟੇ ਲਾਈਵ ਸ਼ੋਅ ਕਰਦਾ ਰਹਿੰਨਾ ਬਿਨਾਂ ਕਿਸੇ ਸਕ੍ਰਿਪਟ ਤੋਂ ਬਿਨਾਂ ਕੁਝ ਪੜਿਓ ਪਰ ਇਹੋ ਜੇ ਮੌਕੇ ਤੇ ਜ਼ੁਬਾਨ ਸੁੰਨ ਹੋ ਜਾਂਦੀ ਆ ਖਾਨ ਸਾਹਿਬ ਨੇ ਅੱਜ ਜੋ ਗੱਲਾਂ ਕਹੀਆਂ ਨੇ ਉਹ ਗੱਲਾਂ ਸੀਨਾ ਚੀਰ ਦਿੰਦੀਆਂ ਨੇ ਔਰ ਇੱਕ ਮੈਸੇਜ ਵੀ ਆ ਬੜਾ ਪਿਆਰਾ ਉਹਨਾਂ ਗੱਲਾਂ ਵਿੱਚ ਮੈਂ ਤੁਹਾਨੂੰ ਸੁਣਾਵਾਗਾ ਉਹ ਗੱਲਾਂ ਵੀ ਜੁੜੇ ਰਿਓ ਵੀਡੀਓ ਦੇ ਨਾਲ ਤੇ ਉਹ ਖਾਨ ਸਾਹਿਬਾ ਜੇ ਮੈਸੇਜ ਵੀ ਇੱਕ ਬੜਾ ਪਿਆਰਾ ਦਿੰਦੇ ਨੇ ਕਿ ਜਿਉਂਦੇ ਜੀ ਆਪਣੇ ਮਾਪੇ ਬਾਪ ਦੀ ਸੇਵਾ ਕਰ ਲੋ ਬਾਅਦ ਵਿੱਚ ਡੀਪੀਆਂ ਲਾਉਣ ਦਾ ਜਾਂ ਪ੍ਰੋਫਾਈਲ ਪਿਕਚਰਾਂ ਲਾਉਣ ਦਾ ਕੀ ਫਾਇਦਾ ਇਹ ਉਦਾਹਰਨ ਕਾਇਮ ਕੀਤੀ ਹੈ ਖਾਨ ਸਾਹਿਬ ਨੇ ਇਹ ਦੇਖ ਲੋ ਸਾਰਾ ਕੁਛ ਹੈ ਜੀ ਬਹੁਤ ਵੀਡੀਓ ਸ਼ੀਟਿਓ ਨੇ ਆਨਾਂ ਦੇ ਮਾ ਬਿਓ ਮਾ ਪਿਓ ਦੇ ਨਾਲ ਤੇ ਉਹਨਾਂ ਨੇ ਜਿਉਂਦੇ ਜੀ ਸੇਵਾ ਕੀਤੀ ਹੈ ਔਰ ਬਹੁਤ ਸੇਵਾ ਕੀਤੀ ਹੈ ਪਤਾ ਲੱਗਦਾ ਰਹਿੰਦਾ ਬੰਦੇ ਦੀ ਸ਼ਖਸੀਅਤ ਤੋਂ ਮੈਂ ਗਾਣੇ ਹੀ ਨਹੀਂ ਕੱਲਾ ਸੁਣਦਾ ਮੈਂ ਰੀਡ ਵੀ ਕਰਦਾ ਰਹਿਣਾ ਤਦ ਹੀ ਚੰਗਿਆਂ ਦੀ ਮੈਂ ਤਾਰੀਫ਼ ਕਰਦਾ ਰਹਿਣਾ ਤੇ ਮਾੜਿਆਂ ਦੇ ਵਾਸਤੇ ਥੋੜਾ ਬਹੁਤਾ ਤਲਖੀ ਭਰਿਆ ਵੀ ਬੋਲਣਾ ਪੈਂਦਾ ਤੇ ਚੰਗਿਆਂ ਵਿੱਚੋਂ ਖਾਨ ਸਾਹਿਬ ਨੇ ਜਿਨ੍ਹਾਂ ਨੇ ਗਾਣਾ ਵੀ ਤਨ ਕੇ ਗਾਇਆ ਇਬਾਦਤ ਮਿਊਜ਼ਿਕ ਦੇ ਤੌਰ ਤੇ ਵੀ ਬਹੁਤ ਕੀਤੀ ਤੇ ਆਪਣੇ ਮਾਪੇ ਦੀ ਇਬਾਦਤ ਉਹਨਾਂ ਦੀ ਸੇਵਾ ਵਿੱਚ ਵੀ ਕੋਈ ਕਸਰ ਨਹੀਂ ਛੱਡੀ ਤੇ ਰੱਬ ਹੋਰ ਚਾਹੁੰਦਾ ਕੀ ਹੈ ਇਨਸਾਨ ਦੇ ਕੋਲ ਅਸੀਂ ਤੇ ਇਸ ਕਰਕੇ ਵੀ ਮਾਪੇ ਦੀ ਸੇਵਾ ਵਿੱਚ ਲੱਗੇ ਰਹਿੰਦੇ ਆ ਕਿ ਇਹਨਾਂ ਵਿੱਚ ਹੀ ਰੱਬ ਦਿਸਦਾ ਤੇ ਫਿਰ ਅਬ ਆਪੇ ਜੇ ਗੜਾ ਕੁੱਟੇਗਾ ਤੇ ਫਿਰ ਕੀ ਕਰਾ ਗਿਆ ਸੀ ਪਰ ਫਿਰ ਵੀ ਅਸੀਂ ਨਿਰਾਸ਼ ਨਹੀਂ ਹੋ ਸਕਦੇ ਉਸ ਮਾਲਕ ਨਾਲ ਗੁੱਸੇ ਥੋੜਾ ਹੋ ਸਕਦੇ ਆ ਇਹ ਹੀ ਕਹਿਣਾ ਪੈਂਦਾ ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਵਿੱਚ ਰਾਜੀ ਪਰ ਬੇਨਤੀ ਕਰ ਸਕਦੇ ਰੱਬ ਨੂੰ ਮੈਂ ਆਪਣੇ ਵੱਲੋਂ ਪਰਸਨਲੀ ਬੇਨਤੀ ਕਰਾਂਗਾ ਸੱਚੇ ਪਾਤਸ਼ਾਹ ਵਾਹਿਗੁਰੂ ਪਰਵਰ ਦੀ ਗਾਰ ਅੱਲਾ ਪਾਕ ਜੈਸਵੀ ਨਾਮ ਦੇ ਨਾਲ ਤੂੰ ਜਾਣਿਆ ਜਾਣਾ ਥੋੜਾ ਬਹੁਤਾ ਤਰਸ ਕਰ ਲਿਆ ਕਰ ਇਦਾਂ ਦੀ ਸਜ਼ਾ ਨਾ ਦਿਆ ਕਰ ਮਤਲਬ ਥੋੜਾ ਗੈਪ ਹੀ ਪਾ ਲੈਂਦਾ 13 14 ਦਿਨਾਂ ਦੀ بجائے 13 14 ਮਹੀਨੇ 13 14 ਸਾਲ ਦਾ ਗੈਪ ਪਾ ਲੈਣਾ ਕਿਉਂਕਿ ਇੱਕ ਜ਼ਖਮ ਤੇ ਥੋੜਾ ਜਿਹਾ ਜਪਾਤਾ ਤੇ ਦੂਜਾ ਫੇਰ ਦੇ ਦਿੰਦਾ ਤੂੰ ਤੇ ਇਦਾਂ ਕੀਤਾ ਰੱਬਾ ਜਿਵੇਂ ਜ਼ਖਮਾਂ ਤੇ ਲੂਣ ਪਾਇਆ ਹੋਵੇ ਮਿਰਚਾਂ ਪਾਈਆਂ ਹੋਣ ਅੱਜ ਦੇਖ ਨਹੀਂ ਹੁੰਦੀਆਂ ਸੀ ਵੀਡੀਓ ਮੈਂ ਖਾਨ ਸਾਹਿਬ ਨੂੰ ਕਾਲ ਨਹੀਂ ਕੀਤੀ ਮੈਂ ਕਿਹਾ ਬਹੁਤ ਸਦਮੇ ਵਿੱਚ ਨੇ ਉਹਨਾਂ ਦੇ ਮਿੱਤਰ ਨੇ ਮੇਰੇ ਬਹੁਤ ਪਿਆਰੇ ਛੋਟਾ ਵੀਰ ਹੈ ਮੁਹੰਮਦ ਕੈਫ ਉਹਨਾਂ ਨੂੰ ਮੈਂ ਕਾਲ ਕੀਤੀ ਉਹਨਾਂ ਨੇ ਫੇਰ ਦੱਸਿਆ ਕਿ ਸੂਰਤ-ਏ-ਹਾਲ ਇਸ ਤਰ੍ਹਾਂ ਕਰਦੀ ਤੇ ਮੈਂ ਕਿਹਾ ਮੇਰੀ ਹਾਜ਼ਰੀ ਲਵਾ ਦਿਓ ਖਾਨ ਸਾਹਿਬ ਕੋ ਪਰ ਮੈਂ ਜੀ ਗੱਲ ਨਹੀਂ ਕਰਨੀ ਮੈਨੂੰ ਪਤਾ ਉਹ ਵੀ ਇਸ ਅੱਜ ਇਹ ਮੂਡ ਦੇ ਵਿੱਚ ਨਹੀਂ ਹੈ ਇਹਨਾਂ ਹਾਲਾਤਾਂ ਵਿੱਚ ਨਹੀਂ ਕਿ ਗੱਲ ਕਰ ਸਕਣ ਤੇ ਥੋੜੇ ਦਿਨਾਂ ਬਾਅਦ ਮੈਂ ਗੱਲ ਕਰਾਂਗਾ ਤੁਸੀਂ ਸੰਭਾਲੋ ਖਾਨ ਸਾਹਿਬ ਨੂੰ ਤੇ ਉਹਨਾਂ ਦੇ ਭਾਈ ਸਾਹਿਬ ਨੂੰ ਹੌਸਲਾ ਦਿਓ ਨਾਲ ਰਿਹਾ ਕਰੋ ਜਿੰਨਾ ਰਹਿ ਸਕਦੇ ਹੋ ਤੇ ਮੈਂ ਤੁਹਾਨੂੰ ਸੁਣਾਉਣਾ ਜਿਹੜੀਆਂ ਅੱਜ ਖਾਨ ਸਾਹਿਬ ਨੇ ਗੱਲਾਂ ਕੀਤੀਆਂ ਨੇ ਨਾ ਉਹ ਬਹੁਤ ਖਾਸ ਨੇ ਆਪਣੇ ਪਿਓ ਦੀ ਕਬਰ ਵਿੱਚ ਬੈਠ ਕੇ ਜੋ ਉਸ ਬੰਦੇ ਨੇ ਸੁਨੇਹੇ ਦਿੱਤੇ ਨੇ ਕਿ ਮਾਂ-ਬਾਪ ਦੀ ਸੇਵਾ ਕਰ ਲਓ ਜਿਉਂਦਿਆਂ ਜਿਉਂਦਿਆਂ ਉਹਨਾਂ ਦੇ ਉਹਦਾ ਮਤਲਬ ਇਹ ਨਹੀਂ ਕਿ ਖਾਨ ਸਾਹਿਬ ਕਹਿੰਦਾ ਵੀ ਮੇਰੇ ਤੋਂ ਸੇਵਾ ਨਹੀਂ ਹੋਈ ਤੁਸੀਂ ਸੇਵਾ ਕਰ ਲਓ ਨਹੀਂ ਬਿਲਕੁਲ ਨਹੀਂ ਉਹਦਾ ਮਤਲਬ ਇਹ ਕਿ ਮੇਰੇ ਵਾਂਗੂ ਸੇਵਾ ਜ਼ਰੂਰ ਕਰ ਲਓ ਪਤਾ ਨਹੀਂ ਕਦੋਂ ਮਾਂ ਬਾਪ ਨੇ ਚਲ ਜਾਣਾ ਕਿਉਂਕਿ ਮਾਂ ਬਾਪ ਦੀ ਜਿੰਨੀ ਸੇਵਾ ਹੋ ਜਾਏ ਥੋੜੀ ਆ ਤੇ ਅੱਜ ਕੱਲ ਜਿਹੜੇ ਸੋਸ਼ਲ ਮੀਡੀਏ ਤੇ ਮੈਂ ਬਹੁਤ ਬੇਸ਼ੁਮਾਰ ਲੋਕ ਆ ਮੈਨੂੰ ਜਾਣਦੇ ਜਿਨ੍ਹਾਂ ਨੇ ਮਾਂ ਪਿਓ ਨੂੰ ਜੀਂਦੇ ਜੀ ਪੁੱਛਿਆ ਹੀ ਨਹੀਂ ਕਦੇ ਉਹ ਰੋਟੀ ਵੀ ਮੰਗਣ ਕਾਨੂੰ ਆਵਾਜ਼ਾਂ ਮਾਰੀ ਜਾਂ ਪਾਣੀ ਵਾਸਤੇ ਦਵਾ ਵਾਸਤੇ ਤੁਹਾਡੇ ਕੰਨਾਂ ਨੂੰ ਹੈੱਡਫੋਨ ਲਾਏ ਹੋਏ ਨੇ ਬੱਸ ਉਹ ਆਵਾਜ਼ਾਂ ਮਾਰ ਮਰ ਵਿਚਾਰੇ ਸੌ ਜਾਂਦੇ ਨੇ ਕੋਈ ਸੁਣਦਾ ਹੀ ਨਹੀਂ ਬੱਚੇ ਤੇ ਜਦੋਂ ਚਲੇ ਜਾਂਦੇ ਨੇ اچਾਂਚੋ ਫੇਰ ਉਹ ਹੰਜੂਆਂ ਜਾਲ ਵਾਲਾ ਇਮੋਜੀ ਜਿਹਾ ਲਾ ਕੇ ਤੇ ਰੋਜੀ ਡੀਪੀ ਮਿਸ ਯੂ ਤੁਹਾੜ ਤੋਂ ਬਿਨਾ ਕੁਛ ਨਹੀਂ ਅਸੀਂ ਮਾਪੇ ਤੋਂ ਬਿਨਾ ਕਾਦੇ ਆ ਕੋਈ ਵੀ ਨਹੀਂ ਲੋਕੀ ਇਦਾਂ ਕਰਦੇ ਨੇ ਜਿਉਂਦੇ ਜੀ ਆਪਣੇ ਮਾਪੇ ਦੀ ਸੇਵਾ ਕਰ ਲੋ ਫੋਨਾਂ ਤੋਂ 24 ਘੰਟੇ ਹੁੰਦੇ ਨੇ ਦਿਨ ਰਾਤ ਦੇ ਵਿੱਚ 24 ਘੰਟੇ ਵਿੱਚੋਂ 4 ਘੰਟੇ ਵੀ ਆਪਣੇ ਮਾਪੇ ਨੂੰ ਫੋਨ ਸਵਿਚ ਆਫ ਕਰਕੇ ਦੇ ਦਿਓ ਨਾ ਤੇ ਤੁਹਾਡੀ ਦੁਰਦਰਗਾ ਸੁਣੀ ਜਾਏਗੀ ਪੁਕਾਰੋ ਸੇਵਾ ਤੁਹਾਡੀ ਲੱਗੇਗੀ ਇਲ ਖਾਲ ਵੋ ਮਤ ਤਦ ਇਹੀ ਗੱਲਾਂ ਖਾਨ ਸਾਹਿਬ ਦੇ ਮੂੰਹ ਸੁਣਦੇ ਆ ਜਾਓ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਤੁਹਾਨੂੰ ਨਾ ਨਾਉਦਾ ਹੀ ਇਦਾਂ ਦਾ ਕਰਕੇ ਸਿਰ ਮਾਰ ਕੇ ਲੈ ਆ। ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਲੈ ਆ। ਵਿਚਾਰੀ ਬਿਲਿੰਗ ਦਿੱਤਾ। ਜਿਦਾ ਕਿ ਬੱਚੇ ਨੂੰ ਲੜਾਈ ਨਾ ਹੁੰਦਾਂ ਆਪਣੇ ਬਾਪ ਨੂੰ ਆਦੀ। ਮੇਰੀ ਮੈਂ ਤੇ ਸਾਰੇ ਨੂੰ ਤੁਸੀਂ ਆਪਣੇ ਨਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ। ਆਪਣੇ ਮਾਵਾ ਦਾ ਖਿਆਲ ਰੱਖੋ। ਇਹ ਦੁਆਰਾ ਨਹੀਂ ਮਿਲਦੇ। ਇਹ ਕਦੀ ਨਹੀਂ ਆਉਂਦੇ ਦੁਆਰਾ। ਕਣੀ ਆਪਣੇ ਮਾਪਿਆਂ ਦਾ ਘਰ ਨਿਕੋ ਤੀ ਉਹਨਾਂ ਨੂੰ ਕਦੀ ਉੱਚਾਰੀ ਵਾਲਾ ਬੋਲੋ ਉਹ ਮੈਨੂੰ ਉੱਚਾਰੀ ਵਾਲਾ ਬੋਲੋ ਮੈਂ ਕਿੰਨਾ ਦਿਖਾਣਾ ਪਰ ਅੱਲਾ ਵੀ ਇਸ ਚੀਜ਼ ਦੀ ਜ਼ਰੂਰ ਤਿੰਨ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਨੋ ਰਿਆ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਉਹ ਰੂਲੂਗਾ ਉਹ ਰੂਲੂ ਕਾਉਂਦੀ ਤਰੱਕੀ ਨਹੀਂ ਹੋ ਸਕਦੀ ਕਦੇ ਜੇ ਵੀ ਆਪਣੇ ਮਾਪਿਆਂ ਨੇ ਜੇ ਤੇ ਆਪਣੇ ਮਾਪਿਆਂ ਦਾ ਦਿਲ ਸੰਦ ਨਹੀਂ ਲਗਾ ਦਿੱਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਬੜਾ ਕੰਮ ਖਰਾਬ ਹੋਇਆ ਮੈਂ ਨਾ ਮਾਫ ਕਰਨਾ ਆਵਾਜ਼ ਸੱਚੀ ਨਹੀਂ ਨਿਕਲ ਰਹੀ ਇਹਦੇ ਵਿੱਚ ਕਿਉਂਕਿ ਮੈਂ ਕਦੇ ਨਾ ਮੇਰੀ ਆਦਤ ਆ ਹੈ ਕਿ ਕਿਸੇ ਦੇ ਸੁੱਖ ਵਿੱਚ ਵੀ ਖੁਸ਼ੀ ਵਿੱਚ ਵੀ ਸ਼ਰੀਕ ਹੋਵਾਂ ਦਿਲੋਂ ਹੁਣਾ ਦੁੱਖ ਵਿੱਚ ਵੀ ਸ਼ਰੀਕ ਹੋਵਾਂ ਤਾਂ ਦਿਲੋਂ ਹੀ ਹੁਣਾ ਨਹੀਂ ਤੇ ਮੈਂ ਨਹੀਂ ਜਾਂਦਾ ਨਹੀਂ ਕਿਸੇ ਦੀ ਗੱਲ ਹੀ ਨਹੀਂ ਕਰਦਾ ਮੇਰੀ ਇਹ ਦਿੱਕਤ ਆ ਪ੍ਰੋਬਲਮਾ ਇੱਕ ਹੋਰ ਤੁਹਾਨੂੰ ਵੀਡੀਓ ਸੁਣਾਉਣਾ ਐ ਇਸੇ ਸੰਦਰਭ ਦੀ ਇਸੇ ਮਾਹੌਲ ਦੀ ਇੱਕ ਹੋਰ ਵੀਡੀਓ ਇਹ ਵੀ ਸੁਣਾ ਜਰਾ ਤੁਹਾਨੂੰ ਪਤਾ ਪਏ ਕੀ ਹੁੰਦਾ ਬੋਰ ਹੁੰਦਾ ਬੇ ਬੋਰ ਬੋਰ ਤੇਰੇ ਲੱਗੀ ਟੱਟ ਜੇ ਮੇਰਾ ਬੋਰ ਪਟਿਆ ਗਿਆ ਮੇਰਾ ਬੋਰ ਹੋ ਗਿਆ ਤੇਰੀ ਸ਼ਾਹਵੇਂ ਬੈਣਾ ਭਾਈ ਭਾਈ ਮੈਂ ਕਿੰਨੂ ਕਹਾਂ ਮੇਰੇ ਦੁਆ ਦੇ ਦੋਨੇ ਰਾਹ ਤੇ ਬੰਦ ਹੋ ਗਏ ਭਾਈ ਦੋਨੇ ਰਾਹ ਤੇ ਬੰਦ ਹੋ ਗਿਆ ਪਹਿਲਾਂ ਨੇ ਮੈਨੂੰ ਇਹ ਵੀ ਮੈਂ ਕਿਹਾ ਮੇਰੀ ਬਾਤ ਨਹੀਂ ਗਈ ਵਾਕਈ ਮਾਪੇ ਬੋਰਡ ਹੁੰਦੇ ਨੇ ਤੁਹਾਡੇ ਵਾਸਤੇ ਈਸ਼ਾਨ ਨੂੰ ਕਿញਾ ਦੇ ਨਸੀਬੀ ਹੁੰਦੀ ਆ ਕਿ ਬਹੁਤ ਲੰਬਾ ਸਮਾਂ ਮਾਨਦੇ ਨੇ ਈਸ਼ਾਨ ਨੂੰ ਦੇਖਾਂ ਸਾਹਿਬ ਨਾਲ ਤੇ ਬਹੁਤ ੱੱਕਾ ਹੋ ਗਿਆ ਬਹੁਤ ਹੀ ੱੱਕਾ ਹੋ ਗਿਆ ਤੌਬਾ ਮੈਂ ਇਹ ਚੀਜ਼ਾਂ ਨਾਲ ਬਹੁਤ ਪਰੇਸ਼ਾਨ ਕਰ ਦਿੰਦੀਆਂ ਨੇ ਕਈ ਵਾਰ ਦੇਖੋ ਅਜੇ ਮਾਪੇ ਦੇ ਉਹ ਵੀ ਪੋਸਟ ਜੋ ਉਦਾਂ ਹੀ ਪਏ ਨੇ ਸਾਰੇ ਸੋਸ਼ਲ ਮੀਡੀਆ ਤੇ ਅੱਜ ਉਹ ਹੀ ਆਈ ਜਾਂਦੇ ਸੀਗੇ ਤੇ ਅੱਜ ਫੇਰ ਸ਼ੁਰੂ ਹੋ ਗਿਆ ਪਿਓ ਦੇ ਵੀ ਜਿਹੜੀ ਖਾਨ ਸਾਹਿਬ ਨੇ ਗੱਲ ਕਹੀ ਹੈ ਕਿ ਪਿਆਰ ਬਹੁਤ ਸੀਗਾ ਇਹਨਾਂ ਦੇ ਮੰਮੀ ਡੈਡੀ ਦਾ ਤੁਸੀਂ ਆ ਦੇਖ ਵੀ ਲੋ ਕਿਵੇਂ ਕੌਣ ਕਰਦਾ ਇਦਾਂ ਅੱਜ ਕੱਲ ਕਿੱਥੇ ਹਸਬੰਡ ਵਾਈਫ ਇਦਾਂ ਕਰਦੇ ਨੇ ਜਿੱਦਾਂ ਉਹ ਦੇਖ ਲੋ ਗੁੱਤਾ ਗੁੱਦਨ ਡੈ ਨੇ ਆਪਣੇ ਮੈਸੇਜ ਦੀਆਂ ਆਪਣੀ ਸ਼ਰੀਕੇ ਹਯਾਤ ਦੀਆਂ ਔਰ ਚੁੰਨੀ ਸਿਰ ਤੇ ਦੇ ਰਹਿਨੇ ਇਨੋਪਿਆ ਅਰੇ ਜੀ ਬਹੁਤ ਸਾਰੀਆਂ ਵੀਡੀਓ ਆ ਹੁਣ ਸਾਰੀਆਂ ਨਹੀਂ ਦਿਖਾ ਸਕਦੇ ਤੇ ਇਹ ਹੁੰਦੀ ਆ ਸੱਚੀ ਮੁਹੱਬਤ ਸੱਚੀ ਵੀ ਜਿਹੜੀ ਮੁਹੱਬਤ ਇਹ ਵਾਕਈ ਖਾਨ ਸਾਹਿਬ ਦੇ ਕਹਿਣ ਹੁਣੋ ਸੱਚੀ ਮੁਹੱਬਤ ਇਹ ਹੁੰਦੀ ਹੈ ਬੰਦਾ 12 13 ਦਿਨ ਵੀ ਨਹੀਂ ਕੱਟ ਸਕਿਆ ਉਹਨਾਂ ਤੋਂ ਬਿਨਾਂ ਜਿਨ੍ਹਾਂ ਨਾਲ ਨਾਲ ਬਹੁਤ ਮੁਹੱਬਤ ਸੀ ਇਹਨੂੰ ਕਹਿੰਦੇ ਪਵਿੱਤਰ ਪਿਆਰ ਤੇ ਮਗਰੀ ਚਲੇ ਗਏ ਉਹ ਮੈਂ ਵੀ ਸੁਣਨ ਵਿੱਚ ਆਇਆ ਆ ਜੀ ਖਾਨ ਸਾਹਿਬ ਦੱਸ ਰਹੇ ਸਨ ਕਹਿੰਦੇ ਕਿ ਕੁਸ਼ੀਕ ਦਿਨਾਂ ਤੋਂ ਉੱਥੇ ਕਵਰ ਤੇ ਜਾ ਕੇ ਵੀ ਕਹਿਣ ਲੱਪੈ ਸੀ ਕਿ ਮੈਂ ਆ ਰਿਆਂ ਤੇਰੇ ਮਗਰੀ ਤੇਰੇ ਤੋਂ ਬਿਨਾਂ ਰਹਿ ਨਹੀਂ ਸਕਦਾ ਤੇ ਕੁਸ਼ੀ ਕਿਹੋ ਜੀਆਂ ਗੱਲਾਂ ਘਰ ਵਿੱਚ ਵੀ ਕਰਦੇ ਰਹਿਣਾ ਤੇ ਪਰ ਬੰਦਾ ਮੰਨਦਾ ਥੋੜਾ ਵੀ ਕਹਿਣਾ ਹਰ ਬੰਦਾ ਸਦਵੇਂ ਵਿੱਚ ਹੋਵੇ ਇਹੀ ਕੁਛ ਕਹਿੰਦਾ ਹੁੰਦਾ ਪਰ ਇਹ ਥੋੜੋ ਪਤਾ ਤਾਂ ਸੱਚੀ ਚੱਲ ਜਾਣਾ ਸੋ ਬਹੁਤ ਦੁੱਖਾ ਮੈਨੂੰ ਮੇਰੇ ਪਰਿਵਾਰ ਨੂੰ ਮੈਂ ਗੱਲ ਕਰਾਂਗਾ ਕਿਸਨੇ ਖਾਨ ਸਾਹਵਨਾ ਤੇ ਫਿਰ ਦੇਖਦੇ ਕੀ ਹਾਲ ਚਾਲ ਹੈ ਬਸ ਮਾਲਕ ਇਹਨਾਂ ਦੋਨਾਂ ਰੂਹਾਂ ਨੂੰ ਆਪਣੇ ਚਰਨਾ ਵਿੱਚ ਨਿਵਾਸ ਦਵੇ ਔਰ ਖਾਂਸਾ ਉਹਨਾਂ ਦੇ ਪੂਰੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਭੈਣਾ ਭਾਈਆਂ ਨੂੰ ਸਾਰਿਆਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਸਾਰੇ ਦੁਆ ਕਰਿਓ ਕਿਉਂਕਿ ਬਹੁਤ ਹੀ ਵੱਡਾ ਸਦਮਾ ਹੈ ਬਹੁਤ ਹੀ ਵੱਡਾ ਸਦਮਾ ਕਿੰਦੇ ਮੇਰਾ ਬਾਪ ਕਹਿੰਦਾ ਸੀਗਾ ਕਿ ਬੇਟਾ ਕੋਈ ਨਹੀਂ ਰੋ ਨਾ ਮਾਂ ਚਲੇ ਗਈ ਕਿ ਇਹ ਰੋ ਨਾ ਮੈਂ ਤੇਰੀ ਮਾਂ ਵੀ ਹਾਂ ਤੇਰਾ ਪਿਓ ਵੀ ਹਾਂ ਤੇਰੇ ਨਾਲ ਤੂੰ ਵੀ ਸਾਥ ਛੱਡ ਗਿਆ ਬਾਪੂ ਫੇਰ ਉਹੀ ਗੱਲ ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਵਿੱਚ ਰਾਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀਫਤ